ਆ ਪਿੱਛੇ ਸੰਗਤ ਬੈਠੀ ਯਾਰ ਬਹੁਤ, ਹੈਂ? ਬਹੁਤ ਕਮਾਲ ਦੀ ਗੱਲ ਬਾਬਾ ਜੀ, ਮਾਲੇਰਕੋਟਲਾ ਸ਼ਹਿਰ ਦੀ ਗੱਲ ਹੈ। ਇੱਕ ਮਸਜਿਦ ਦੇ ਵਿੱਚ ਫਕੀਰ ਰਹਿੰਦੇ ਸੀ। ਮਨਦੀਪ ਸ਼ਾਹ, ਇੱਕ ਮਸਜਿਦ 'ਚ ਰਹਿੰਦਾ ਸੀ ਫਕੀਰ। ਇੱਕ ਮੌਲਵੀ ਸੀ, ਨਮਾਜ਼ ਪੜ੍ਹਾਉਂਦਾ ਸੀ। ਕੁਝ ਨਮਾਜ਼ ਪੜ੍ਹਨ ਵੀ ਆਉਂਦੇ ਸੀ ਪਿੰਡ ਵਾਲੇ। ਜਿਹਨੇ ਪੱਕਾ ਯਾਰ ਬਣਾਇਆ, ਉਹੀ ਪਾਰ ਜਾਣਗੇ। ਕਹਿੰਦੀ, ਕੱਚਾ ਗੁਰੂ ਨਾ ਫੜਿਓ ਵੇ ਲੋਕੋ, ਸੋਹਣੀ ਵਕਤ ਡੁੱਬਣ ਦੇ ਕਹਿੰਦੀ। ਕਿਉਂ? ਉਹ ਬਾਬਾ ਸੀ ਜਿਹੜਾ ਫਕੀਰ, ਉਹ ਜਦੋਂ ਮੌਲਵੀ ਸਾਹਿਬ ਨਮਾਜ਼ ਪੜ੍ਹਾਉਂਦੇ ਸੀ ਤੇ ਬਾਬਾ ਜੀ ਵੀ ਨਮਾਜ਼ ਪੜ੍ਹ ਲੈਂਦੇ ਸੀ ਪਿੱਛੇ ਹੀ। ਜਿਵੇਂ ਜਿਵੇਂ ਉਹ ਕਰੀ ਜਾਂਦਾ ਸੀ, ਉਵੇਂ ਉਵੇਂ ਆਪ ਕਰੀ ਜਾਂਦੇ ਸੀ। ਇੱਕ ਦਿਨ ਪਤਾ ਕੀ ਹੋਇਆ? ਯਾਰ, ਮੇਰੇ ਵੱਲ ਤਵੱਜੋ ਦੇ ਕੇ, ਜੇ ਨਾ ਕੁਝ ਸਿੱਖਣ ਨੂੰ ਮਿਲਿਆ ਨਾ, ਤੇ ਮੁੜ ਕੇ ਕਵਾਲੀ ਨਹੀਂ ਕਰੂੰਗਾ। ਗੱਲ ਸੁਣ ਲਓ ਧਿਆਨ ਨਾਲ। ਜੇ ਗੱਲ ਪੱਲੇ ਪੈ ਗਈ ਤੇ ਦੁਆਵਾਂ ਨਾਲ ਤੁਹਾਡਾ ਕੰਮ ਬਣ ਜਾਣਾ ਤੇ ਇੱਧਰ ਲੱਕੜੀ ਸੰਗ ਲੋਹਾ ਵੀ ਤਰ ਜਾਣਾ। ਤੁਹਾਡੀਆਂ ਦੁਆਵਾਂ ਨਾਲ ਮੇਰਾ ਵੀ ਕੰਮ ਸ਼ਾਇਦ ਕਿਤੇ ਬਣ ਜੇ। ਮੌਲਵੀ ਸਾਹਿਬ ਕਿਤੇ ਛੁੱਟੀ ਤੇ ਚਲੇ ਗਏ। ਮੁੰਡੇ ਆਏ ਇਕੱਠੇ ਹੋ ਕੇ, ਕਹਿੰਦੇ, "ਬਾਬਾ ਜੀ, ਨਮਾਜ਼ ਅੱਜ ਤੁਸੀਂ ਪੜ੍ਹਾ ਦਿਓ।" ਬਾਬਾ ਜੀ ਕਹਿੰਦੇ, "ਛੱਡੋ ਪਰੇ, ਤੁਸੀਂ ਆਪਣੀ ਆਪਣੀ ਪੜ੍ਹੋ ਤੇ ਜਾਓ, ਤੁਸੀਂ ਕੀ ਲੈਣਾ ਮੇਰੇ ਤੋਂ?" ਉਹ ਨਹੀਂ ਬਾਬਾ ਜੀ, ਤੁਸੀਂ ਕਮਾਲ ਆ, ਤੁਸੀਂ ਮਸੀਤੇ ਰਹਿੰਦੇ, ਤੁਹਾਨੂੰ ਇਲਮ ਵੀ ਬਹੁਤ ਹੈ, ਨਮਾਜ਼ ਪੜ੍ਹਾ ਦਿਓ ਬਾਬਾ ਜੀ, ਇਮਾਮ ਬਣ ਜਾਓ। ਬਾਬੇ ਕਹਿੰਦੇ, "ਤੁਸੀਂ ਮੇਰੇ ਤੋਂ ਕੀ ਲੈਣਾ, ਤੁਸੀਂ ਆਪਣੀ ਆਪਣੀ ਨਮਾਜ਼ ਪੜ੍ਹੋ ਤੇ ਆਪਣੇ ਆਪਣੇ ਘਰ ਜਾਓ, ਛੱਡੋ ਪਰੇ।" ਅੱਗੋਂ ਨਮਾਜ਼ ਵੀ ਸੀ ਰਾਤ ਵਾਲੀ, ਇਸ਼ਾ ਦੀ ਨਮਾਜ਼। ਇਸ਼ਾ ਦੀ ਨਮਾਜ਼, ਇਸ਼ਾ ਕਰਾ ਦਿੰਦੀ ਹੈ ਨਿਸ਼ਾ। ਹਾਂ, ਧੱਕੇ ਨਾਲ ਬਾਬੇ ਨੂੰ ਮੁਸੱਲੇ ਤੇ ਖੜ੍ਹਾਤਾ ਇਮਾਮ ਬਣਾ ਕੇ, ਪਿੱਛੇ ਮੁੰਡੇ ਲੱਗ ਗਏ ਨਮਾਜ਼ ਪੜ੍ਹਨ। ਬਾਬਾ ਜੀ, 2 ਮਿੰਟ ਬਹਿ ਜਾਓ, ਆ 2 ਮਿੰਟ 'ਚ ਹੀ ਖਤਮ ਕਰਦਾ ਗੱਲ, ਬਸ ਬਾਹਲੀ ਲੰਬੀ ਨਹੀਂ ਖਿੱਚਦਾ, ਬਹਿ ਜਾਓ। ਤੂੰ ਮੇਰਾ ਯਾਰ ਤੇ ਮੈਂ ਤੇਰਾ ਯਾਰ, ਆਪਣਾ ਦੋਨਾਂ ਦਾ ਹੀ ਹੋ ਜੂ ਬੇੜਾ ਪਾਰ। ਸੁਣ ਲਓ, ਬਾਬੇ ਖੜ ਗਏ, ਇਮਾਮ ਬਣ ਗਏ, ਪਿੱਛੇ ਮੁੰਡੇ ਨਮਾਜ਼ ਪੜ੍ਹਨ ਲੱਗ ਗਏ। ਅੱਲਾਹੁ ਅਕਬਰ ਕਿਹਾ, ਨੀਅਤ ਬੰਨ੍ਹੀ, ਰੁਕੂ ਕੀਤਾ, ਰੁਕੂ ਤੋਂ ਬਾਅਦ ਸਜਦਾ ਕੀਤਾ। ਇੱਕ ਰਕਾਤ ਦੇ ਵਿੱਚ ਦੋ ਸਜਦੇ ਹੁੰਦੇ ਆ। ਪਹਿਲਾ ਸਜਦਾ ਕੀਤਾ ਤੇ ਬਾਬੇ ਉੱਠੇ ਹੀ ਨਹੀਂ। 1 ਮਿੰਟ, 2 ਮਿੰਟ, 3 ਮਿੰਟ। ਸਜਦੇ ਦੇ ਵਿੱਚ ਤਸਬੀਹ ਹੁੰਦੀ ਹੈ ਇੱਕ, ਸੁਬਹਾਨ ਰੱਬੀ ਅਲ ਆਲਾ, ਸੁਬਹਾਨ ਰੱਬੀ ਅਲ ਆਲਾ, ਸੁਬਹਾਨ ਰੱਬੀ ਆਲਾ। ਉਹ ਤਸਬੀਹ ਵੀ ਮੁੱਕ ਗਈ। 3, 4, 7, 10, 15, 20, 100-100 ਵਾਰੀ ਪੜ੍ਹ ਲਿਆ ਮੁੰਡਿਆਂ ਨੇ, ਬਾਬੇ ਉੱਠੇ ਹੀ ਨਹੀਂ। ਜਦੋਂ 5-7 ਮਿੰਟ, 10 ਮਿੰਟ ਲੰਘੇ ਨਾ, ਇੱਕ ਦੂਜੇ ਦੇ ਕੂਹਣੀਆਂ ਮਾਰਨ ਲੱਗ ਗਏ। ਕਹਿੰਦੇ, "ਬਾਬਾ ਹੈਗਾ ਵੀ ਆ, ਬਾਬਾ ਹੈ ਵੀ। ਜਦੋਂ ਜ਼ਿਆਦਾ ਟਾਈਮ ਹੋ ਗਿਆ, ਉੱਠੇ, ਆਪੋ ਆਪਣੀ ਨਮਾਜ਼ ਪੜ੍ਹ ਲਈ ਤੇ ਬਾਬੇ ਉੱਠੇ ਹੀ ਨਹੀਂ। ਜਦੋਂ ਬਾਬੇ ਨਾ ਉੱਠੇ ਤੇ ਮੁੰਡੇ ਚਲੇ ਗਏ ਘਰਾਂ ਨੂੰ ਜਿੰਦਾ ਲਾ ਕੇ ਕਿ ਹੁਣ ਕੀ ਕਰੀਏ, ਮਰਜ਼ੀ ਇਹਨਾਂ ਦੀ। ਜਦੋਂ ਸਵੇਰੇ ਫਜ਼ਰ ਦੀ ਨਮਾਜ਼ ਦਾ ਵਕਤ ਹੋਇਆ, ਜਿਹੜੀ 5, 5:30 ਵਜੇ ਹੁੰਦੀ ਹੈ ਸਵੇਰੇ, ਉਹ ਮੁੰਡੇ ਫੇਰ ਆ ਗਏ। ਤੇ ਜਦੋਂ ਆਏ ਤੇ ਬਾਬੇ ਬੈਠੇ, ਬਾਬੇ ਬੈਠੇ। ਬਾਬੇ ਕਹਿਣ ਲੱਗੇ, "ਓ ਭਾਈ, ਤੁਸੀਂ ਕਿੱਥੇ ਚਲੇ ਗਏ ਸੀ ਰਾਤ?" ਕਹਿੰਦੇ, "ਬਾਬਾ ਜੀ, ਕਮਾਲ ਕਰਤੀ ਤੁਸੀਂ, ਅਸੀਂ ਤਾਂ ਕਿਹਾ ਕਿਤੇ ਤੁਸੀਂ ਊਈਂ ਚੱਲ ਵਸੇ, ਤੁਸੀਂ ਤਾਂ ਉੱਠੇ ਹੀ ਨਹੀਂ।" ਕਹਿੰਦੇ, "ਅੱਛਾ।" ਕਹਿੰਦੇ, "ਬਾਬਾ ਜੀ, ਦੱਸੋ ਤਾਂ ਸਹੀ, ਕਿਉਂ ਨਹੀਂ ਉੱਠੇ, ਕਿਉਂ ਨਹੀਂ ਉੱਠੇ?" ਕਹਿੰਦੇ, "ਜਿਹਦਾ ਸਜਦਾ ਕਰਨ ਵਾਸਤੇ ਗਿਆ ਸੀ ਸਜਦੇ 'ਚ, ਉਹਨੇ ਉੱਠਣ ਨੂੰ ਕਿਹਾ ਨਹੀਂ ਤੇ ਅਸੀਂ ਉੱਠੇ ਨਹੀਂ।" ਆਪਣੀ ਮਰਜ਼ੀ ਤੇ ਬੰਦਾ ਬਹੁਤ ਕੁਝ ਕਰ ਲੈਂਦਾ ਬਾਬਾ ਜੀ। ਜੇ ਦੂਜਾ ਖਸਮ ਕਿਤੇ ਬਾਂਹ ਫੜ ਕੇ ਬਿਠਾ ਲਵੇ ਨਾ, ਫਿਰ 1 ਮਿੰਟ ਵੀ ਬੈਠਣਾ ਔਖਾ ਹੋ ਜਾਂਦਾ। ਆਪਣੀ ਮਰਜ਼ੀ ਭਾਵੇਂ ਸਾਰੀ ਰਾਤ ਬੈਠਾ ਰਵੇ ਬੰਦਾ। ਇੱਕ ਸਿਆਣੇ ਕਹਿੰਦੇ ਆ, ਕਹਿੰਦੇ ਜੇ ਬੰਦਾ ਕੋਈ ਚੀਜ਼ ਆਪ ਲੁਕੋਵੇ ਤੇ ਸੂਈ ਵੀ ਲੱਭ ਲੈਂਦਾ, ਤੇ ਦੂਜੇ ਦਾ ਰੱਖਿਆ ਗਾਡਰ ਵੀ ਨਹੀਂ ਲੱਭਦਾ। ਜਿਹੜਾ ਫਿਰ ਉਹ ਲੱਭੇ, ਉਹ ਫਕੀਰ ਹੈ। ਜਿਹੜਾ ਫਿਰ ਉਹ ਲੱਭ ਲੇ, ਉਹ ਫਕੀਰ ਹੈ। ਹਾਂਜੀ।
ਕੋਈ ਕੱਚਾ ਗੁਰੂ ਨਾ ਫੜਿਆ ਵੇ
ਸੋਹਣੀ ਵਕਤ ਡੁੱਬਣ ਦੇ ਕਹਿੰਦੀ, ਕੱਚਾ ਵਸੀਲਾ ਕਦੇ ਪਾਰ ਨਹੀਂ ਲਾਉਂਦਾ, ਤਾਈਓਂ ਕੱਚਿਓਂ ਮਨ੍ਹਾ ਕਰੇਂਦੀ। ਜੇ ਮੈਂ ਅੱਜ ਪੱਕਾ ਵਸੀਲਾ ਫੜ ਲੈਂਦੀ, ਤਾਂ ਵਸਲੋਂ ਜੁਦਾ ਕਿਉਂ ਰਹਿੰਦੀ? ਉਹ ਕੱਚੇ ਨੂੰ ਯਾਰ ਬਣਾ ਕੇ ਤਾਂ,
ਕੱਚੇ ਨੂੰ ਯਾਰ ਬਣਾ ਕੇ ਤਾਲੀ, ਕੱਚੇ ਨੂੰ ਯਾਰ ਬਣਾ ਕੇ ਤਾਲੀ, ਕੱਚੇ ਨੂੰ ਯਾਰ ਬਣਾ ਕੇ ਤਾਲੀ, ਕੱਚੇ ਨੂੰ ਯਾਰ ਬਣਾ ਕੇ ਤਾਲੀ।
ਅੱਜ ਤੀਰ ਵਿਛੋੜੇ ਦਾ ਸਹਿੰਦੀ।
ਜਿੰਨਾ ਪੱਕਾ ਯਾਰ ਬਣਾਇਆ,
ਉਹੀ ਪਾਰ ਜਾਣਗੇ। ਜਿਨ੍ਹਾਂ ਨੇ ਪੱਕਾ ਯਾਰ ਬਣਾਇਆ,
ਉਹੀ ਪਾਰ ਜਾਣਗੇ। ਜਿਨ੍ਹਾਂ ਨੇ ਪੱਕਾ ਯਾਰ ਬਣਾਇਆ, ਉਹੀ ਪਾਰ ਜਾਣਗੇ।
ਜਿਨ੍ਹਾਂ ਨੇ ਪੱਕਾ
ਯਾਰ ਬਣਾਇਆ, ਉਹੀ ਪਾਰ ਜਾਣਗੇ।
ਅੱਖੀਆਂ ਕਰ ਲੈ ਦੋ ਤੋਂ ਚਾਰ।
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 ਮੁੱਕ ਜੇ ਪਤਝੜ ਆਵੇ ਬਹਾਰ।
ਮੁੱਕ ਜੇ ਪਤਝੜ ਆਵੇ ਬਹਾਰ।
ਅੱਖੀਆਂ ਕਰ ਲੈ ਦੋ ਤੋਂ ਚਾਰ, ਮੁੱਕ ਜੇ ਪਤਝੜ ਆਵੇ ਬਹਾਰ।
ਅੱਖੀਆਂ ਕਰ ਲੈ ਦੋ ਤੋਂ ਚਾਰ, ਮੁੱਕ ਜੇ ਪਤਝੜ ਆਵੇ ਬਹਾਰ।
ਅੱਖੀਆਂ ਕਰ ਲੈ ਦੋ ਤੋਂ ਚਾਰ, ਮੁੱਕ ਜੇ ਪਤਝੜ ਆਵੇ ਬਹਾਰ।
ਕਰ ਲੈ ਦੋ ਤੋਂ ਚਾਰ, ਮੁੱਕ ਜੇ ਪਤਝੜ ਆਵੇ ਬਹਾਰ।
ਟੁੱਟੇ ਕਦੇ ਨਾ ਦਿਲਾਂ ਦੀ ਤਾਰ।
ਟੁੱਟੇ ਕਦੇ ਨਾ ਦਿਲਾਂ ਦੀ ਤਾਰ।
ਟੁੱਟੇ ਕਦੇ ਨਾ ਦਿਲਾਂ ਦੀ ਤਾਰ।
ਤੇਰੇ ਸਿਰ ਤੋਂ ਲੱਥ ਜਾਣ ਭਾਰ। ਟੁੱਟੇ
ਕਦੇ ਨਾ ਦਿਲਾਂ ਦੀ ਤਾਰ, ਤੇਰੇ ਸਿਰ ਤੋਂ ਲੱਥ ਜਾਣ ਭਾਰ।
ਟੁੱਟੇ ਕਦੇ ਨਾ ਦਿਲਾਂ ਦੀ ਤਾਰ, ਤੇਰੇ ਸਿਰ ਤੋਂ ਲੱਥ ਜਾਣ ਭਾਰ।
ਹੋ ਜਿਨ੍ਹਾਂ ਇਸ਼ਕ ਦਾ ਸਬਕ ਮੁਕਾਇਆ,
ਜਿਨ੍ਹਾਂ ਇਸ਼ਕ ਦਾ ਸਬਕ ਮੁਕਾਇਆ,
ਜਿਨ੍ਹਾਂ ਇਸ਼ਕ ਦਾ ਸਬਕ ਪਕਾਇਆ,
ਇਸ਼ਕ ਦਾ ਸਬਕ ਪਕਾਇਆ,
ਉਹੀ ਪਾਰ ਜਾਣਗੇ।
ਇਸ਼ਕ ਦਾ ਸਬਕ ਪਕਾਇਆ, ਉਹੀ ਪਾਰ ਜਾਣਗੇ।
ਜਿਨ੍ਹਾਂ ਨੇ ਇਸ਼ਕ ਦਾ ਸਬਕ ਪਕਾਇਆ, ਉਹੀ ਪਾਰ ਜਾਣਗੇ।
ਇਸ਼ਕ ਦਾ ਸਬਕ ਪਕਾਇਆ, ਉਹੀ ਪਾਰ ਜਾਣਗੇ।
ਜਿਨ੍ਹਾਂ ਨੇ ਇਸ਼ਕ ਦਾ ਸਬਕ ਪਕਾਇਆ, ਉਹੀ ਪਾਰ ਜਾਣਗੇ।
ਇਸ਼ਕ ਦਾ ਸਬਕ ਪਕਾਇਆ, ਉਹੀ ਪਾਰ ਜਾਣਗੇ।
ਜਿਨ੍ਹਾਂ ਨੇ ਇਸ਼ਕ ਦਾ ਸਬਕ ਪਕਾਇਆ, ਉਹੀ ਪਾਰ ਜਾਣਗੇ।
ਜਿਨ੍ਹਾਂ ਨੇ ਇਸ਼ਕ ਦਾ ਸਬਕ ਪਕਾਇਆ, ਉਹੀ ਪਾਰ ਜਾਣਗੇ।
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 ਓ।